ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ੍ਹ ਜਿਹੜੀਆਂ ਪੰਜਾਬ ਦੇ ਵਿੱਚ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਨੇ, ਮੋਟੇ ਤੌਰ ਤੇ ਆਰਾਮ ਨਾਲ ਲੰਘ ਗਈਆਂ ਨੇ। ਬੜਾ ਖਤਰਾ ਸੀਗਾ ਵੀ ਕੋਈ ਹਿੰਸਾ ਨਾ ਹੋਵੇ, ਚਲੋ ਸੁੱਖ ਸਾਂਦ ਨਾਲ ਲੰਘ ਗਈਆਂ, ਥੋੜ੍ਹੀਆਂ ਮੋਟੀਆਂ ਇੱਕੀ ਦੁੱਕੀ ਘਟਨਾਵਾਂ ਹੋਈਆਂ ਨੇ। ਪਰ ਬੜੇ ਦੁੱਖ ਦੀ ਗੱਲ ਇਹ ਹੈ ਕਿ ਵੀ ਇਹਨਾਂ ਚੋਣਾਂ ਦੇ ਵਿੱਚ ਲੋਕਾਂ 'ਚ ਉਤਸ਼ਾਹ ਹੈ ਨਹੀਂ ਸੀਗਾ ਕੋਈ ਵੀ, ਅਤੇ ਸਿਰਫ ਅਠਤਾਲੀ ਪਰਸੈਂਟ ਵੋਟਾਂ ਹੀ ਪੋਲ ਹੋਈਆਂ ਨੇ। ਅਤੇ ਇਹ ਜਿਹੜਾ ਹੈ, ਇਹ ਹੁਣ ਇਹਦੀ ਕੀ ਸੂਚਨਾ ਹੈ, ਇਹਦੇ ਬਾਰੇ ਇਹਦੀ ਕੀ ਵਿਆਖਿਆ ਹੋਵੇ, ਇਹ ਤਾਂ ਚਲੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੇ ਸਾਹਮਣੇ ਆਉਂਦੀ ਰਹੂਗੀ। ਪਰ ਸਭ ਤੋਂ ਵੱਡੀ ਗੱਲ ਸਾਨੂੰ ਐਂ ਲੱਗਦੀ ਹੈ ਕਿ ਜਿਹੜੀਆਂ ਜਿਹੜੀ ਗੱਲ ਲਈ ਇਹ ਸਥਾਨਕ ਚੋਣਾਂ ਹੁੰਦੀਆਂ ਨੇ, ਪੰਚਾਇਤ, ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਇਹ ਚੋਣਾਂ ਜਾਂ ਮਿਊਨਿਸਪਲ ਕਮੇਟੀਆਂ ਦੀਆਂ, ਕਾਰਪੋਰੇਸ਼ਨਾਂ ਦੀਆਂ, ਜਿਨ੍ਹਾਂ ਨੂੰ ਅਸੀਂ ਸਥਾਨਕ ਸਰਕਾਰਾਂ ਕਹਿੰਦੇ ਹਾਂ, ਲੋਕਲ ਸੈਲਫ ਗੌਰਮੈਂਟ ਕਹਿੰਦੇ ਹਾਂ, ਇਹ ਜਿਹੜਾ ਸੀ ਵੀ ਲੋਕ ਆਪਣੇ ਮਸਲੇ ਹੇਠਲੇ ਪੱਧਰ 'ਤੇ ਨਜਿੱਠਣ, ਅਤੇ ਉਹਦੇ ਲਈ ਇੱਕ ਬੜੀ ਵੱਡੀ ਕੋਸ਼ਿਸ਼ ਹੋਈ ਸੀ। ਪੰਜਾਬ ਆਪਣੇ ਭਾਰਤ ਜਿਹੜੀ ਸੰਵਿਧਾਨ ਦੀ ਧਾਰਾ ਜਿਹੜੀ ਹੈ, ਸੰਵਿਧਾਨ ਦੀ ਜਿਹੜੀ ਸੋਧ ਹੈ ਬਹੱਤਰਵੀਂ ਅਤੇ ਤਿਹੱਤਰਵੀਂ, ਉਹਦੇ ਵਿੱਚ ਇਹਨਾਂ ਨੂੰ ਕੁਛ ਅਧਿਕਾਰ ਦਿੱਤੇ ਗਏ ਸੀ, ਕੁਛ ਫਨਾ ਕੁਛ ਆਰਥਿਕ ਅਧਿਕਾਰ ਦਿੱਤੇ ਗਏ ਸੀ, ਕੁਛ ਦੂਜੇ ਅਧਿਕਾਰ ਦਿੱਤੇ ਗਏ ਸੀ, ਇਹਨਾਂ ਦੇ ਅਖਤਿਆਰ ਵਧਾਏ ਗਏ ਸੀ। ਜੇ ਉਹ ਕਿਤੇ ਲਾਗੂ ਹੋ ਜਾਂਦੀਆਂ ਗੱਲਾਂ ਤਾਂ ਸ਼ਾਇਦ ਇਹਨਾਂ ਚੋਣਾਂ ਦਾ ਮਹੱਤਵ ਹੋਰ ਵੀ ਵੱਧਦਾ। ਹੁਣ ਕੋਈ ਬੰਦਾ ਮੰਨ ਲਓ ਬਲਾਕ ਸੰਮਤੀ ਦਾ ਚੇਅਰਮੈਨ ਬਣ ਗਿਆ, ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣ ਗਿਆ ਜਾਂ ਮੈਂਬਰ ਬਣ ਗਿਆ, ਉਹਦੇ ਕੋਲ ਕੋਈ ਕਿਸੇ ਤਰ੍ਹਾਂ ਦੀ ਤਾਕਤ ਨਹੀਂ, ਬਸ ਐਵੇਂ ਹੀ ਹੈ ਤੁਰਿਆ ਫਿਰਦਾ, ਬਸ ਆਪਣੇ ਨਾਲ ਲਿਖ ਲੂਗਾ ਵੀ ਮੈਂ ਬਲਾਕ ਸੰਮਤੀ ਮੈਂਬਰ ਹਾਂ, ਮੈਂ ਜ਼ਿਲ੍ਹਾ ਪ੍ਰੀਸ਼ਦ ਮੈਂਬਰ ਹਾਂ, ਅਤੇ ਅਧਿਕਾਰ ਨਹੀਂ ਹੈ। ਜਿਵੇਂ ਅਧਿਕਾਰ ਦੇਣੇ ਬਣਦੇ ਸੀ ਉਹ ਦਿੱਤੇ ਨਹੀਂ ਗਏ, ਜਿਹਦੇ ਕਰਕੇ ਲੋਕਾਂ ਦਾ ਇਸ ਦੇ ਵਿੱਚ ਇੰਟਰਸਟ ਨਹੀਂ। ਪੰਚਾਇਤਾਂ ਕੋਲ ਥੋੜ੍ਹੇ ਬਹੁਤੇ ਅਧਿਕਾਰ ਹੈਗੇ ਆ, ਪਰ ਉਹ ਜਿਹੜੇ ਬਹੱਤਰ ਤਿਹੱਤਰਵੀਂ ਸੋਧ ਰਾਹੀਂ ਜਿਹੜੇ ਅਧਿਕਾਰ ਪੰਚਾਇਤਾਂ ਨੂੰ ਵੀ ਦਿੱਤੇ ਸੀ ਉਹ ਵੀ ਨਹੀਂ ਉਹਨਾਂ ਨੂੰ ਮਿਲੇ, ਅਤੇ ਉਹਦੇ 'ਤੇ ਵੀ ਗੜਬੜ ਹੈਗੀ ਹੈ। ਪਰ ਤਾਂ ਵੀ ਉਹਦੇ 'ਚ ਲੋਕਾਂ ਦਾ ਬਹੁਤ ਜ਼ਿਆਦਾ ਇੰਟਰਸਟ ਹੁੰਦਾ ਹੈ, ਦਿਲਚਸਪੀ ਹੁੰਦੀ ਹੈ, ਉਹਦੇ 'ਚ ਲੋਕ ਵੱਡੀ ਪੱਧਰ 'ਤੇ ਵੋਟਾਂ ਪਾਉਂਦੇ ਹੈ। ਕੱਲ੍ਹ ਹੀ ਅਜੇ ਪਰਸੋਂ ਸ਼ਾਮ ਨੂੰ ਕੇਰਲਾ ਦੇ ਵਿੱਚ ਪੰਚਾਇਤ ਦੀ ਚੋਣ ਤੋਂ ਲੈ ਕੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ, ਮਿਊਨਸਪੈਲਟੀਆਂ, ਕਾਰਪੋਰੇਸ਼ਨਾਂ ਸਾਰਿਆਂ ਦੀਆਂ ਚੋਣਾਂ ਇਕੱਠੀਆਂ ਹੀ ਦੋ ਵਾਰੀ 'ਚ ਹੋਈਆਂ, ਦੋ ਦਿਨ ਅੱਡ ਅੱਡ, ਇੱਕ ਅੱਧੇ ਦਿਨ ਦੇ ਫਰਕ ਨਾਲ। ਪਰਸੋਂ ਉਹਨਾਂ ਦੇ ਨਤੀਜੇ ਆਏ ਹੈ, ਉਹ ਤਕਰੀਬਨ ਬਹੁਤੀਆਂ ਚੋਣਾਂ ਪਾਰਟੀਆਂ ਦੇ ਨਾਂ 'ਤੇ ਲੜੀਆਂ ਗਈਆਂ ਸਾਰੀਆਂ, ਪੰਚਾਇਤ ਤੋਂ ਲੈ ਕੇ ਕਾਰਪੋਰੇਸ਼ਨ ਤੱਕ। ਉੱਥੇ ਜਿਹੜੀ ਰਾਜ ਕਰਦੀ ਦਾ ਗਰੁੱਪ ਹੈਗਾ, ਜਿਹਨੂੰ ਐਲ ਡੀ ਐਫ ਕਹਿੰਦੇ ਆ, ਲੋਕ ਲੈਫਟ ਡੈਮੋਕ੍ਰੈਟਿਕ ਫਰੰਟ, ਉਹ ਆਸ ਨਾਲੋਂ ਘੱਟ ਕਾਰਗੁਜ਼ਾਰੀ ਉਹਨੇ ਕੀਤੀ ਹੈ ਅਤੇ ਕਾਂਗਰਸ ਦੇ ਫਰੰਟ ਨੇ ਆਸ ਤੋਂ ਵੱਧ ਕਾਰਗੁਜ਼ਾਰੀ ਕੀਤੀ ਹੈ। ਕਿਤੇ ਕਿਤੇ ਬੀ ਜੇ ਪੀ ਵੀ ਅੱਗੇ ਆਈ ਹੈ। ਉਹ ਜਿੱਥੇ ਰਾਜਨੀਤਿਕ ਤੌਰ 'ਤੇ ਉਹਦੀ ਇੱਕ ਵੱਖਰਾ ਵਿਸ਼ਾ ਹੈਗਾ, ਮੈਂ ਉਹਦੇ 'ਤੇ ਹਾਲ ਹਾਲ ਦੀ ਘੜੀ ਨਹੀਂ ਜਾ ਰਿਹਾ।
ਪਿਛਲੇ ਤੋਂ ਪਿਛਲੇ ਸਾਲ ਕੇਰਲਾ ਜਾਣ ਦਾ ਮੌਕਾ ਮਿਲਿਆ ਸੀ। ਉੱਥੇ ਇੱਕ ਪੰਚਾਇਤ ਦੇ ਦਫ਼ਤਰ 'ਚ ਅਸੀਂ ਗਏ ਸੀਗੇ। ਉੱਥੇ ਪੰਚਾਇਤ ਦਾ ਦਫ਼ਤਰ ਇਸ ਤਰ੍ਹਾਂ ਹੈ ਜਿਵੇਂ ਸਾਡੇ ਬੀ ਡੀ ਓ ਦਾ ਦਫ਼ਤਰ ਜਾਂ ਉਸ ਤੋਂ ਵੀ ਵੱਡਾ ਦਫ਼ਤਰ ਹੈ ਉਹ। ਉੱਥੇ ਹਰ ਥਾਂ ਦੇ ਉੱਤੇ ਤੁਹਾਨੂੰ ਕੰਪਿਊਟਰ ਲੱਗੇ, ਬੰਦੇ ਬੈਠੇ ਅਤੇ ਜੋ ਵੀ ਕੰਮ ਨੇ ਪੰਚਾਇਤ ਲੈਵਲ ਦੇ ਹੇਠਾਂ ਉਹ ਤੁਹਾਨੂੰ ਉੱਥੇ ਹੋਣਗੇ। ਜਿਹੜਾ ਉੱਥੋਂ ਦਾ ਪੰਚਾਇਤ ਦਾ ਸਰਪੰਚ ਕਹਿੰਦੇ ਆ ਜਿਹਨੂੰ, ਉਹ ਉਹ ਲੇਡੀ ਸੀਗੀ ਉੱਥੇ, ਇੱਕ ਮੁਸਲਿਮ ਲੇਡੀ ਸੀ, ਉਹ ਉੱਥੇ ਬੈਠੀ ਸੀਗੀ ਅਤੇ ਉਹ ਹਰ ਬੰਦਾ ਉੱਥੇ ਹਾਜ਼ਰ ਹੁੰਦਾ ਹੈਗਾ। ਉਹ ਐ ਨਹੀਂ ਗਾ ਵੀ ਉੱਥੇ ਦਫ਼ਤਰ 'ਚ ਵੜਨਾ ਹੀ ਨਹੀਂ ਗਾ, ਨਾ, ਇਹ ਨਹੀਂ ਹੈ। ਉਹ ਉਹਨਾਂ ਨੂੰ ਕਿਹੜਾ ਪਤਾ ਸੀ ਵੀ ਅਸੀਂ ਜਾਣਾ। ਅਸੀਂ ਕੁਝ ਜਾਣੇ ਸੀ, ਦੋ ਤਿੰਨ ਸਾਥੀ ਮੇਰੇ ਨਾਲ ਬਠਿੰਡੇ ਦੇ ਸੀਗੇ, ਅਤੇ ਅਸੀਂ ਦੇਖਿਆ ਵੀ ਉੱਥੇ ਜਿਹੜੇ ਬਹੁਤ ਸਾਰੇ ਲੋਕਾਂ ਦੇ ਕੰਮ ਨੇਗੇ, ਅੱਡ ਅੱਡ ਉਹਨਾਂ ਦੀਆਂ ਬ੍ਰਾਂਚਾਂ ਨੇ ਦਫ਼ਤਰ ਦੀਆਂ, ਉਹਨਾਂ ਬ੍ਰਾਂਚਾਂ ਦੇ ਵਿੱਚ ਅੱਡ ਅੱਡ ਲੋਕਾਂ ਦੇ ਕੰਮ ਇਸ ਤਰ੍ਹਾਂ ਨਾਲ ਹੋ ਰਹੇ ਹੈ। ਉਹਨਾਂ ਪੰਚਾਇਤਾਂ ਦੇ ਆਪਣੇ ਆਰਥਿਕ ਸਾਧਨ ਵੀ ਹੈ। ਸੋ ਉਹ ਚੀਜ਼ ਜਿਹੜੀ ਹੈ ਜੇ ਨਹੀਂ ਆਉਂਦੀ ਤਾਂ ਇਹ ਉੱਥੇ ਜਿਹੜੀਆਂ ਵੋਟਾਂ ਨੇ ਉਹ ਸੱਤਰ ਬਹੱਤਰ ਪਰਸੈਂਟ ਤੋਂ ਵੱਧ ਪਈਆਂ ਸੀਗੀਆਂ ਇਹਨਾਂ ਸਾਰੇ ਫੇਜ਼ ਦੇ ਵਿੱਚ। ਸੋ ਇਹ ਇੱਕ ਗੱਲ ਹੈ। ਦੂਜੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਹੈ ਕਿ ਕੱਲ੍ਹ ਆਸਟ੍ਰੇਲੀਆ ਦੇ ਮਸ਼ਹੂਰ ਸ਼ਹਿਰ ਸਿਡਨੀ ਦੇ ਬਾਹਰ ਜਿਹੜਾ ਬੌਂਡੀ ਬੀਚ ਹੈ, ਉੱਥੇ ਯਹੂਦੀਆਂ ਦਾ ਇੱਕ ਕੋਈ ਫੰਕਸ਼ਨ ਹੋ ਰਿਹਾ ਸੀ। ਉੱਥੇ ਦੋ, ਇੱਕ ਪਿਓ ਅਤੇ ਇੱਕ ਮੁੰਡਾ, ਪੰਜਾਹ ਸਾਲ ਦਾ ਪਿਓ ਅਤੇ ਚੌਵੀ ਕੁ ਸਾਲ ਦਾ ਮੁੰਡਾ, ਦੋਨਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ। ਉਹਨਾਂ ਕੋਲ ਛੇ ਹਥਿਆਰ ਸੀ ਵੱਖ-ਵੱਖ ਤਰ੍ਹਾਂ ਦੇ। ਜਿਉਂ ਹੀ ਗੋਲੀਆਂ ਚਲਾਈਆਂ ਕੁਛ ਬੰਦੇ ਮਰ ਗਏ। ਕਿਸੇ ਅਖਬਾਰ ਨੇ ਗਿਆਰਾਂ ਲਿਖਿਆ, ਕਿਸੇ ਨੇ ਬਾਰਾਂ ਲਿਖਿਆ, ਨਿਊਯਾਰਕ ਟਾਈਮਸ ਨੇ ਪ ਪੰਦਰਾਂ ਲਿਖਿਆ ਵੀ ਪੰਦਰਾਂ ਲੋਕ ਮਾਰੇ ਗਏ ਅਤੇ ਤੀਹ ਤੋਂ ਵੱਧ ਜ਼ਖਮੀ ਹੋ ਗਏ। ਅਸੀਂ ਉਹਨਾਂ ਮਾਰੇ ਗਏ ਲੋਕਾਂ ਦੇ ਨਾਲ ਡੂੰਘੀ ਹਮਦਰਦੀ ਪ੍ਰਗਟ ਕਰਦੇ ਹਾਂ, ਕਿਉਂਕਿ ਅਸੀਂ ਜਿਹੜੇ ਕਮਿਊਨਿਸਟ ਹਾਂ, ਸਾਨੂੰ ਕੋਈ ਅਸੀਂ ਧਰਮ ਦੇ ਨਾਂ 'ਤੇ ਕਿਸੇ ਲੋਕਾਂ ਨੂੰ ਇਸ ਤਰ੍ਹਾਂ ਨਹੀਂ ਦੇਖਦੇ, ਨਾ ਮਰਨ ਵਾਲਿਆਂ ਨੂੰ ਨਾ ਮਾਰਨ ਵਾਲਿਆਂ ਨੂੰ। ਸਾਨੂੰ ਹਰ ਮਰਦੇ ਬੰਦੇ ਦੇ ਨਾਲ ਹਮਦਰਦੀ ਹੈ ਜਿਹੜਾ ਇਸ ਤਰ੍ਹਾਂ ਨਾਲ ਮਾਰਿਆ ਜਾਂਦਾ ਹੈਗਾ, ਕਿਤੇ ਵੀ ਹੋਵੇ, ਕਿਸੇ ਵੀ ਥਾਂ 'ਤੇ। ਉਸ ਗੋਲੀਬਾਰੀ ਦੇ ਦੌਰਾਨ ਹੀ ਇੱਕ ਹੋਰ ਬੰਦਾ ਚਾਲੀ ਕੁ ਸਾਲ ਦਾ, ਜਿਹਦਾ ਨਾਂ ਅਹਿਮਦ ਅਲ ਅਹਿਮਦ ਹੈ, ਉਹ ਜਾ ਕੇ ਉਹਨਾਂ ਚੋਂ ਇੱਕ ਜਣੇ ਨੂੰ ਜੱਫਾ ਪਾ ਲੈਂਦਾ। ਜੱਫਾ ਪਾਉਂਦਿਆਂ ਹੋਇਆਂ ਉਹਦੇ ਵੀ ਹੱਥ 'ਤੇ ਅਤੇ ਬਾਂਹ ਦੇ ਉੱਤੇ ਗੋਲੀ ਵੱਜਦੀ ਹੈ ਅਤੇ ਪਰ ਉਹ ਉਹਨੂੰ ਰੋਕ ਦਿੰਦਾ ਹੈ ਅਤੇ ਇੰਨੇ ਨੂੰ ਪੁਲਿਸ ਉਹਨੂੰ ਕਾਬੂ ਕਰ ਲੈਂਦੀ ਹੈ ਅਤੇ ਉਹਦਾ ਪਿਓ ਜਿਹੜਾ ਉਹ ਮਾਰਿਆ ਜਾਂਦਾ ਹੈਗਾ ਪੁਲਿਸ ਦੇ ਨਾਲ। ਅਤੇ ਜੇ ਉਹ ਜੱਫਾ ਨਾ ਪਾਉਂਦਾ ਤਾਂ ਪਤਾ ਨਹੀਂ ਹੋਰ ਕਿੰਨਿਆਂ ਨੂੰ ਉਹ ਮਾਰ ਦਿੰਦਾ। ਸੋ ਅਸੀਂ ਹਾਲਾਂਕਿ ਜੇ ਲੋਕ ਜਿਵੇਂ ਦੇਖਦੇ ਹੈ ਵੀ ਜਿਹੜੇ ਉਹ ਮਾਰਨ ਵਾਲੇ ਆ ਉਹਨਾਂ ਦਾ ਧਰਮ ਵੀ ਇਸਲਾਮ ਹੈ, ਅਤੇ ਜਿਹਨੇ ਜਿਹਨੇ ਜੱਫਾ ਪਾ ਕੇ ਉਹਨਾਂ ਨੂੰ ਬਚਾਇਆ ਮਰਨ ਤੋਂ ਲੋਕਾਂ ਨੂੰ, ਉਹਦਾ ਉਹ ਵੀ ਮੁਸਲਮਾਨ ਬੰਦਾ ਹੈਗਾ।
ਸੋ ਅਸੀਂ ਜਿਹੜਾ ਹੈ ਵੀ ਉਸ ਬੰਦੇ ਦੇ ਅੰਦਰ ਕਿੱਡੀ ਇਨਸਾਨੀਅਤ, ਜਾਂ ਜਾਂ ਉਹਨੂੰ ਉਹਦਾ ਧਰਮ ਕਹਿੰਦਾ ਕਿ ਵੀ ਮੈਂ ਇਹ ਬੰਦੇ ਮੇਰੇ ਹੁੰਦਿਆਂ ਮਰਨੇ ਨਹੀਂ ਚਾਹੀਦੇ, ਉਹਦਾ ਧਰਮ ਉਹਨੂੰ ਕਹਿੰਦਾ। ਪਰ ਦੂਜੇ ਬੰਦੇ ਦਾ ਪਤਾ ਨਹੀਂ ਧਰਮ ਕੀ ਕਹਿੰਦਾ ਹੋਊਗਾ, ਜਾਣੀ ਉਹ ਬੰਦੇ ਮਾਰਨ ਆਏ ਆ ਉਚੇਚ ਨਾਲ, ਇਸ ਤਰ੍ਹਾਂ ਨਾਲ। ਇਹਨੂੰ ਇਜ਼ਰਾਈਲ ਨੇ ਆਪਣੇ ਉਸ ਤਰ੍ਹਾਂ ਨਾਲ ਕਿਹਾ ਜਿਵੇਂ ਉਹ ਉਹਨਾਂ ਦਾ ਸੁਭਾਅ ਹੈਗਾ ਕਹਿਣ ਦਾ, ਅਤੇ ਉਹ ਵੱਖਰੀ ਗੱਲ। ਸਾਡੇ ਸਾਹਮਣੇ ਆਪਣੇ ਭਾਰਤ ਦੇ ਵਿੱਚ ਵੀ ਕੁਛ ਉਦਾਹਰਨਾਂ ਹੈਗੀਆਂ ਨੇ। ਦੋ ਉਦਾਹਰਨਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੂੰਗਾ। ਪਿੱਛੇ ਪਹਿਲਗਾਮ ਦੇ ਵਿੱਚ ਬੜਾ ਦਰਦਨਾਕ ਕਾਂਡ ਹੋਇਆ ਵੀ ਸਾਡੇ ਜਿਹੜੇ ਲੋਕ ਨੇ ਇੱਧਰੋਂ ਵਿਚਾਰੇ ਸੈਰ ਕਰਨ ਦੇ ਪੱਖ ਤੋਂ, ਹਨੀਮੂਨ ਦੇ ਪੱਖ ਤੋਂ ਉੱਥੇ ਗਏ ਹੋਏ ਹੈ ਅਤੇ ਉਹਨਾਂ ਨੂੰ ਗੋਲੀਆਂ ਚਲਾ ਕੇ ਮਤਲਬ ਮਾਰ ਦਿੱਤਾ ਵਿਚਾਰਿਆਂ ਨੂੰ। ਅਤੇ ਉੱਥੇ ਹੀ ਇੱਕ ਬੰਦਾ ਜਿਹੜਾ ਹੈਗਾ ਖੱਚਰ ਵਾਲਾ, ਉਹ ਉਹਦਾ ਨਾਂ ਜਿਹੜਾ ਹੈ ਸੈਯਦ ਆਦਿਲ ਹੁਸੈਨ ਸਾਏ ਸ਼ਾਹ, ਉਹ ਜਾ ਕੇ ਉਸ ਇੱਕ ਗੋਲੀ ਚਲਾਉਣ ਵਾਲੇ ਬੰਦੇ ਨੂੰ ਜੱਫਾ ਪਾਉਂਦਾ ਹੈ, ਪਰ ਮਾਰਿਆ ਜਾਂਦਾ ਹੈ। ਜਾਣੀ ਆਪਣੀ ਜਾਨ 'ਤੇ ਖੇਡ ਕੇ। ਹੁਣ ਦੇਖਣ ਨੂੰ ਦੋਨਾਂ ਦਾ ਧਰਮ ਮੁਸਲਮਾਨ ਹੈ, ਪਰ ਇੱਕ ਬੰਦਾ ਬਚਾਉਣ ਵਾਲਿਆਂ 'ਚ ਹੈ, ਇੱਕ ਮਾਰਨ ਵਾਲਿਆਂ 'ਚ ਹੈ। ਸੋ ਅਸੀਂ ਸਮਝਦੇ ਹਾਂ ਵੀ ਜਿਹੜਾ ਮਾਰਨ ਵਾਲਾ ਹੈ ਉਹ ਆਪਣੇ ਧਰਮ ਨੂੰ ਬਹੁਤ ਉੱਚੇ ਕਰਦਾ, ਜਿਹੜਾ ਮਰਨ ਜਿਹੜਾ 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 ਬਚਾਉਣ ਵਾਲਾ ਹੈ ਉਹ ਆਪਣੇ ਧਰਮ ਨੂੰ ਬਹੁਤ ਉੱਚਾ ਚੱਕਦਾ ਹੈ। ਉਹ ਬੰਦੇ ਦਾ ਜਿਹੜਾ ਹੈ ਉਹ ਇਕੱਲਾ ਬੰਦਾ ਨਹੀਂ ਉੱਚਾ ਹੁੰਦਾ। ਅਸੀਂ ਹੋਰ ਵੀ ਦੇਖਿਆ ਕਿ ਜਦੋਂ ਕਾਂਵੜ ਯਾਤਰੀਆਂ ਦੇ ਰਾਹ ਦੇ ਉੱਤੇ ਯੋਗੀ ਸਰਕਾਰ ਨੇ ਪਾਬੰਦੀਆਂ ਲਾਈਆਂ ਵੀ ਇਹ ਜਿਹੜੇ ਨਾਂ ਲਿਖਣ ਫਲਾਣਾ ਕਰਨ ਅਤੇ ਤਾਂ ਕਿ ਪਤਾ ਹੋਵੇ ਬੰਦੇ ਨੂੰ ਵੀ ਅਸੀਂ ਕੀ ਖਾਣਾ ਕੀ ਨਾ ਖਾਣਾ। ਉਸੇ ਸਮੇਂ ਦੇ ਦੌਰਾਨ ਸ਼੍ਰੀ ਹਰਿਦੁਆਰ ਸਾਹਿਬ ਦੇ ਵਿੱਚ ਜਿਹੜੇ ਕੁਛ ਕਾਂਵੜੀਏ ਹੈ ਉਹ ਜਦੋਂ ਇਸ਼ਨਾਨ ਕਰਦੇ ਆ ਤਾਂ ਉਹ ਡੂੰਘੇ ਵਹਾਅ 'ਚ ਚਲ ਜਾਂਦੇ ਹੈ। ਉੱਥੇ ਐਸ ਡੀ ਆਰ ਐਫ ਦਾ ਇੱਕ ਨੌਜਵਾਨ ਹੈਗਾ, ਉਹ ਜਿਹੜਾ ਹੈ ਆਸ਼ਿਕ ਅਲੀ ਉਹਦਾ ਨਾਂ ਹੈ, ਉਹ ਪੰਜ ਕਾਂਵੜੀਆਂ ਨੂੰ ਛਾਲ ਮਾਰ ਕੇ ਪੰਜ ਕਾਂਵੜੀਆਂ ਨੂੰ ਬਚਾਉਂਦਾ ਹੈ ਉੱਥੇ। ਉਹੀ ਕਾਂਵੜੀਏ ਜਿਨ੍ਹਾਂ ਦੇ ਰਾਹ ਦੇ ਉੱਤੇ, ਉਹਨਾਂ ਕਾਂਵੜੀਆਂ ਦਾ ਵਿਚਾਰਿਆਂ ਦਾ ਕਸੂਰ ਨਹੀਂ, ਸਰਕਾਰਾਂ ਦੀ ਗੱਲ ਹੈ। ਉਹ ਉਹੀ ਕਾਂਵੜੀਏ ਜਿਨ੍ਹਾਂ ਜਿਹੜੇ ਉਸ ਰਾਹ ਤੋਂ ਲੰਘ ਕੇ ਗਏ ਹੈ, ਉਹਨਾਂ ਨੂੰ ਅਜਿਹਾ ਇੱਕ ਬੰਦਾ ਬਚਾਉਂਦਾ ਹੈ ਜਿਨ੍ਹਾਂ ਦੇ ਧਰਮ ਨੂੰ ਦੇਖ ਕੇ ਉਹਨਾਂ ਦੀਆਂ ਦੁਕਾਨਾਂ ਉੱਥੇ ਲਾਉਣ ਤੋਂ ਇਨਕਾਰ ਕਰਿਆ ਜਾਂਦਾ ਹੈ ਜਾਂ ਉਹਨਾਂ ਨੂੰ ਆਇਡੈਂਟੀਫਾਈ ਕਰਿਆ ਜਾਂਦਾ ਹੈ, ਇਸ ਤਰ੍ਹਾਂ ਦੀ ਗੱਲ। ਸੋ ਦੋਸਤੋ, ਜਿਹੜਾ ਅਸੀਂ ਅਸੀਂ ਇੱਕ ਇਨਸਾਨੀਅਤ ਦੇ ਤੌਰ 'ਤੇ ਇੱਕ ਧਰਮ ਨੂੰ ਜਿਹੜੇ ਨੂੰ ਮਰਜ਼ੀ ਕੋਈ ਬੰਦਾ ਮੰਨੇ, ਉਹਨਾਂ ਦਾ ਆਪਣਾ ਅਧਿਕਾਰ ਹੈ, ਪਰ ਇਨਸਾਨੀਅਤ ਦੇ ਤੌਰ 'ਤੇ ਅਸੀਂ ਧਰਮਾਂ ਦੀ ਵਿਆਖਿਆ ਉਲਟ ਕਰਨੀ ਸ਼ੁਰੂ ਕਰ ਦਿੱਤੀ ਹੈ। ਦੋਸਤੋ, ਦੂਸਰੀ ਗੱਲ ਇੱਕ ਹੋਰ ਹੈ, ਯੂਪੀ ਦੇ ਵਿੱਚ ਉੱਥੇ ਇੱਕ ਆਟੋਨਮਸ ਗੌਰਮੈਂਟ ਮੈਡੀਕਲ ਕਾਲਜ ਹੈ ਲਲਿਤਪੁਰ ਦੇ ਵਿੱਚ। ਉੱਥੇ ਇੱਕ ਬੰਦਾ ਦੋ ਹਜ਼ਾਰ ਬਾਈ ਤੋਂ ਲਾ ਕੇ ਹੁਣ ਤੱਕ ਦਿਲ ਦਾ ਮਾਹਰ ਕਾਰਡੀਓਲੋਜਿਸਟ ਦੇ ਤੌਰ 'ਤੇ ਸੇਵਾ ਕਰਦਾ ਰਿਹਾ, ਨੌਕਰੀ ਕਰਦਾ ਰਿਹਾ।
ਫਿਰ ਹੁਣ ਪਤਾ ਲੱਗਿਆ ਕੁਝ ਦਿਨ ਪਹਿਲਾਂ ਕਿ ਉਹਦੀ ਭੈਣ ਨੇ ਸ਼ਿਕਾਇਤ ਕੀਤੀ ਵੀ ਇਹ ਬੰਦੇ ਦਾ ਨਾਂ ਵੀ ਗਲਤ ਹੈ। ਉਹਦਾ ਬੰਦੇ ਦਾ ਨਾਂ ਹੈ ਜਿਹੜਾ ਉਹ ਅਭਿਨਵ ਸਿੰਘ ਹੈ, ਸਤਵੰਜਾ ਸਾਲ ਦਾ ਹੁਣ। ਉਹਦੀ ਭੈਣ ਯੂ ਐਸ ਏ 'ਚ ਹੈ, ਉਹਦਾ ਉਹਦਾ ਭਣੋਈਆ ਯੂ ਐਸ ਏ 'ਚ ਹੈ, ਉਹ ਉਹ ਇੱਕ ਡਾਕਟਰ ਹੈਗਾ ਬਕਾਇਦਾ, ਕਾਰਡੀਓਲੋਜਿਸਟ ਹੈ, ਅਤੇ ਉਹਦਾ ਦੋ ਤਿੰਨ ਦਹਾਕਿਆਂ ਦਾ ਉਹਦਾ ਤਜਰਬਾ ਹੈ ਉੱਥੇ ਯੂ ਐਸ ਏ ਦੇ ਵਿੱਚ, ਟੈਕਸਾਸ ਦੇ ਵਿੱਚ ਰਹਿੰਦਾ ਹੈ। ਅਤੇ ਉਹਦੀ ਭੈਣ ਨੇ ਸ਼ਿਕਾਇਤ ਕੀਤੀ ਵੀ ਇਹ ਮੇਰਾ ਭਰਾ ਜਿਹੜਾ ਹੈ ਇਹ ਇਹ ਨਹੀਂ ਹੈ, ਨਾ ਇਹਦੇ ਕੋਲ ਇਹ ਕੋਈ ਡਾਕਟਰੀ ਦੀ ਡਿਗਰੀ ਹੈ, ਇਹ ਤਾਂ ਇੰਜੀਨੀਅਰ ਹੈ। ਜਦੋਂ ਉਹ ਪਹਿਲਾਂ ਤਾਂ ਉਹਨਾਂ ਨੂੰ ਲੱਗਿਆ ਵੀ ਐਵੇਂ ਝੂਠ ਬੋਲਦੀ ਉਹ ਕੁੜੀ, ਵੀ ਕੀ ਗੱਲ ਹੈ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਕੁਝ ਦਿਨ ਪਹਿਲਾਂ ਇਹਨੇ ਆਪਣੇ ਇਹ ਕਹਿ ਕੇ ਰਿਜ਼ਾਈਨ ਕਰਿਆ ਵੀ ਮੇਰੀ ਮਾਂ ਦੀ ਮੌਤ ਹੋ ਗਈ, ਮੈਂ ਜਾਣਾ ਹੈਗਾ, ਪਤਾ ਲੱਗਿਆ ਵੀ ਮਾਂ ਤਾਂ ਜਿਉਂਦੀ ਹੈ। ਫਿਰ ਉਹਨਾਂ ਨੂੰ ਸ਼ੱਕ ਵੀ ਹੋ ਗਿਆ ਅਤੇ ਫਿਰ ਉਹਨਾਂ ਨੇ ਕੱਲ੍ਹ ਉਹਨੂੰ ਗ੍ਰਿਫਤਾਰ ਕਰ ਲਿਆ। ਜਾਣੀ ਤਿੰਨ ਸਾਲ ਇੱਕ ਬੰਦਾ ਦਿਲ ਦੇ ਰੋਗਾਂ ਦੇ ਮਾਹਰ ਵਜੋਂ, ਡਾਕਟਰ ਵਜੋਂ ਨੌਕਰੀ ਕਰ ਜਾਂਦਾ, ਜਦ ਕਿ ਉਹਨੇ ਡਾਕਟਰੀ ਦੀ ਕਦੇ ਊੜਾ ਆੜਾ ਵੀ ਨਹੀਂ ਸਿੱਖਿਆ। ਇਹ ਕੀ ਕੰਮ ਹੈਗਾ? ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ ਉਹਦੀ ਨੌਕਰੀ ਲੱਗੀ, ਨੈਸ਼ਨਲ ਹੈਲਥ ਮਿਸ਼ਨ 'ਚ। ਅਤੇ ਉਹ ਕਿੱਥੇ ਨੇ ਸਰਕਾਰਾਂ ਤੇ ਕਿੱਥੇ ਕੋਈ ਨਿਗਰਾਨੀ ਵਾਲੀ ਚੀਜ਼ ਹੈ ਵੀ ਕੋਈ ਤਿੰਨ ਸਾਲ ਲੋਕਾਂ ਦੀਆਂ ਜਾਨਾਂ ਨਾਲ ਖੇਡ ਗਿਆ। ਅਗਲੀ ਗੱਲ ਤੁਹਾਡੇ ਨਾਲ ਜਿਹੜੀ ਕਰਨੀ ਹੈ, ਰਾਜਸਥਾਨ ਦੇ ਵਿੱਚ ਤਿੰਨ ਐਮ ਐਲ ਏ ਜਿਹੜੇ ਆ ਉਹਨਾਂ ਦਾ ਸਟਿੰਗ ਆਪਰੇਸ਼ਨ ਕੀਤਾ ਹੈ ਭਾਸਕਰ ਨੇ, ਅਤੇ ਉਹਨਾਂ ਦਾ ਪਾਇਆ ਗਿਆ ਵੀ ਜਿਹੜੀ ਐਮ ਐਲ ਏ ਜਿਵੇਂ ਐਮ ਪੀ ਨੂੰ ਇੱਕ ਫੰਡ ਮਿਲਦੇ ਆ ਲੋਕਲ ਏਰੀਏ ਦੇ ਵਿਕਾਸ ਵਾਸਤੇ, ਉਹਨਾਂ ਨੂੰ ਵੀ ਉੱਥੇ ਫੰਡ ਦਿੰਦੇ ਹੈ। ਅਤੇ ਉਸ ਦੇ ਵਿੱਚ ਤਿੰਨ ਐਮ ਐਲ ਏ, ਇੱਕ ਕਾਂਗਰਸ ਦਾ, ਦੋ ਬੀ ਜੇ ਪੀ ਦੇ ਹੈ, ਉਹਨਾਂ ਦਾ ਪਤਾ ਲੱਗਿਆ ਵੀ ਉਹ ਉਸ ਦੇ ਵਿੱਚ ਫਸ ਗਏ ਵੀ ਕਮਿਸ਼ਨ, ਵੀ ਮੈਂ ਵੀ ਕਮਿਸ਼ਨ ਲਊਂਗੀ ਅਤੇ ਫਲਾਣਾ ਵੀ ਕਮਿਸ਼ਨ ਲਊਗਾ, ਥੋੜ੍ਹਾ ਜਿਹਾ ਕੰਮ ਕਰਾਂਗੇ ਅਤੇ ਬਸ ਬਿੱਲ ਪਾਸ ਹੋ ਜਾਣਗੇ ਸਾਰੇ ਦੇ ਸਾਰੇ। ਜਿਹੜੀ ਜਿਹੜੀ ਨੋਡਲ ਏਜੰਸੀ ਜਿਹੜੀ ਬਿੱਲ ਪਾਸ ਕਰਦੀ ਹੈ ਉਹਨਾਂ ਦੇ ਨਾਲ ਉਹ ਮਿਲਦੇ ਹੈ। ਅਤੇ ਉਸ ਰਿਪੋਰਟ ਦੇ ਵਿੱਚ ਹੁਣ ਇਹ ਵੀ ਖੁਲਾਸਾ ਹੋਇਆ, ਉਹ ਜਿਹੜੇ ਅਧਿਕਾਰੀਆਂ ਨੂੰ ਉਹ ਮਿਲੇ ਹੈ, ਚਾਹੇ ਉਹ ਕੋਈ ਬਲਾਕ ਐਜੂਕੇਸ਼ਨ ਅਫਸਰ ਹੈ ਅਤੇ ਚਾਹੇ ਉਹ ਡਿਸਟ੍ਰਿਕਟ ਐਜੂਕੇਸ਼ਨ ਅਫਸਰ ਹੈ, ਜਿਨ੍ਹਾਂ ਨੇ ਬਿੱਲ ਜਿਨ੍ਹਾਂ ਨੇ ਕੰਮ ਕਰਵਾਉਣਾ ਹੈਗਾ, ਉਹ ਜਿਹੜੇ ਹੈ ਉਹ ਕਹਿੰਦੇ ਵੀ ਸਾਨੂੰ ਤਾਂ ਸਾਡਾ ਦਸ ਪਰਸੈਂਟ ਕਮਿਸ਼ਨ ਦੇ ਦਿਓ, ਜੇ ਅੱਸੀ ਲੱਖ ਦਾ ਕੰਮ ਹੈ ਸਾਨੂੰ ਅੱਠ ਲੱਖ ਦੇ ਦਿਓ, ਜਿੱਥੇ ਜੋ ਕਹੋਗੇ ਉਹ ਲਿਖ ਕੇ ਤੁਹਾਨੂੰ ਭੇਜ ਦਿਆਂਗੇ। ਐਮ ਐਲ ਏ ਕਹਿੰਦੀ ਜਾਂ ਕਹਿੰਦਾ ਕਿ ਵੀ ਸਾਨੂੰ ਤੀਹ ਪਰਸੈਂਟ ਦੇ ਦਿਓ, ਬਾਕੀ ਜਿਹੜਾ ਹੈ ਆਪਦਾ ਕਰੋ ਜਿੱਥੋਂ ਚਾਲੀ ਪਰਸੈਂਟ ਚਾਲੀ ਪਰਸੈਂਟ ਐਮ ਐਲ ਏ ਲੈ ਜਾਊਗਾ, ਦਸ ਪਰਸੈਂਟ ਉਹ ਲੈ ਜਾਣਗੇ, ਜਿਹੜਾ ਪੰਜਾਹ ਪਰਸੈਂਟ ਹੈ ਉਹਦੇ ਚੋਂ ਤੀਹ ਪਰਸੈਂਟ ਕੰਮ 'ਤੇ ਲੱਗਣਾ ਅਤੇ ਵੀਹ ਪਰਸੈਂਟ ਉਹਦਾ ਜਿਹੜੀ ਜਿਹਨੇ ਕੰਮ ਕਰਨਾ ਏਜੰਸੀ ਨੇ ਉਹ ਆਪਦਾ ਮੁਨਾਫਾ ਲੈ ਕੇ ਜਾਊਗੀ। ਯਾਨੀ ਦੇ ਇਹ ਬੁਰਾ ਹਾਲ ਹੈ। ਦੂਜੇ ਪਾਸੇ ਇੱਕ ਹੋਰ ਮੱਧ ਪ੍ਰਦੇਸ਼ ਤੋਂ ਖਬਰ ਇਸ ਕਿਸਮ ਦੀ ਆਈ ਹੈ ਵੀ ਜਿਹੜੀ ਉੱਥੇ ਲਾਡਲੀ ਬਹਿਨ ਯੋਜਨਾ ਲਾਗੂ ਕੀਤੀ ਸੀ ਉਹਦੇ ਨਾਂ 'ਤੇ ਵੋਟਾਂ ਲਈਆਂ। ਹੁਣ ਮੁੱਖ ਮੰਤਰੀ ਦਾ ਕੋਈ ਸਨਮਾਨ ਕਰਨਾ ਸੀ, ਇੱਕ ਐਮ ਐਲ ਏ ਹੈ ਉੱਥੋਂ ਦਾ ਜਿਹੜਾ ਟਰਾਈਬਲ ਮਿਨਿਸਟਰ ਹੈਗਾ, ਉਹਦਾ ਨਾਮ ਵਿਜੇ ਸ਼ਾਹ ਹੈ। ਉਹਨੇ ਸਾਰੇ ਸੁਨੇਹਾ ਭੇਜਤਾ ਵੀ ਜਿੰਨੀਆਂ ਲਾਭਪਾਤਰੀ ਔਰਤਾਂ ਨੇ ਜਿਹੜੀਆਂ ਇਹ ਲਾਡਲੀ ਬਹਿਨ ਯੋਜਨਾ ਦਾ ਫਾਇਦਾ ਲੈਂਦੀਆਂ ਨੇ, ਉਹ ਜਿਹੜੀਆਂ ਇੱਥੇ ਆ ਕੇ ਹਾਜ਼ਰੀ ਲਵਾ ਦੇਣਗੀਆਂ ਉਹਨਾਂ ਦਾ ਢਾਈ ਸੌ ਰੁਪਈਆ ਵਧਾ ਦਿਆਂਗੇ, ਜਿਹੜੀਆਂ ਨਹੀਂ ਲਵਾਉਣਗੀਆਂ ਉਹਨਾਂ ਦੀ ਇਨਕੁਆਇਰੀ ਕਰਕੇ ਉਹਨਾਂ ਦਾ ਅਸੀਂ ਬੰਦ ਕਰ ਦਿਆਂਗੇ।
ਉਹ ਹੁਣ ਫਸ ਗਿਆ। ਹੁਣ ਕਹਿੰਦਾ ਵੀ ਨਹੀਂ, ਮੈਂ ਇਸ ਗੱਲ ਲਈ ਨਹੀਂ ਸੀ ਕਿਹਾ, ਮੈਂ ਇਸ ਨਹੀਂ ਕਿਹਾ। ਜਾਣੀ ਸਿਰਫ ਤੇ ਸਿਰਫ ਵੋਟਾਂ ਲੈਣ ਲਈ ਨਹੀਂ ਇਹ ਸਕੀਮਾਂ, ਇਹ ਵੱਡੇ ਇਕੱਠ ਕਰਨ ਲਈ ਵੀ ਨੇ। ਮੋਦੀ ਜੀ ਨੇ ਜਦੋਂ ਇਕੱਠ ਕੀਤੇ ਸੀ ਪਿੱਛੇ, ਉਦੋਂ ਵੀ ਆਇਆ ਸੀ ਵੀ ਲਾਭਪਾਤਰੀਆਂ ਨੂੰ ਬੱਸਾਂ ਰਾਹੀਂ ਭਰ ਕੇ ਲਿਆਂਦਾ ਹੋਇਆ ਵੀ ਤੁਹਾਨੂੰ ਆਹ ਫਾਇਦਾ ਹੁੰਦਾ ਸਰਕਾਰੀ ਸਕੀਮ ਦਾ, ਆਓ ਉੱਥੇ ਮੋਦੀ ਜੀ ਨੂੰ ਸੁਣੋ। ਉਹ ਇਕੱਠ ਕਰਨ ਲਈ ਵੀ ਹੈ। ਸੋ ਇਹ ਜਿਹੜੀਆਂ ਸਕੀਮਾਂ ਨੇ ਹੁਣ ਲੋਕਾਂ ਨੂੰ ਫਾਇਦਾ ਤਾਂ ਦਿੰਦੀਆਂ ਨੇ ਕਿਤੇ ਨਾ ਕਿਤੇ, ਜ਼ਰੂਰਤ ਵੀ ਹੈ ਕਿਤੇ ਨਾ ਕਿਤੇ, ਪਰ ਇਹਦਾ ਜਿਹੜਾ ਵਰਤੋਂ ਹੈ ਉਹ ਨਿੱਜੀ ਤੇ ਰਾਜਨੀਤਿਕ ਲਾਭਾਂ ਲਈ ਹੋ ਰਹੀ ਹੈ, ਜਿਹੜੀ ਕਿ ਗਲਤ ਹੈ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।